ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਤਰਨਤਾਰਨ ਜਿਮਨੀ ਚੋਣਾਂ ਦਾ ਐਲਾਨ ਹੋਇਆ ਹੋਇਆ ਤੇ ਹਰ ਇੱਕ ਪਾਰਟੀ ਵੱਲੋਂ ਉਮੀਦਵਾਰ ਵੀ ਲਗਭਗ ਉਤਾਰ ਹੀ ਦਿੱਤਾ ਹੈ। ਜੇਕਰ ਗੱਲ ਕਰੀਏ ਜਿੱਥੇ ਜਿਮਨੀ ਚੋਣਾਂ ਜਿੱਤਣਾ ਮੁੱਛ ਦਾ ਸਵਾਲ ਬਣਿਆ ਹੋਇਆ ਹੈ ਹਰੇਕ ਪਾਰਟੀ ਵਾਸਤੇ, ਤੇ ਆਪੋ ਆਪਣਾ ਜ਼ੋਰ ਵੀ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਕਾਫੀ ਟਾਈਮ ਪਹਿਲਾਂ ਜਿੱਥੇ ਝਬਾਲ ਦੀ ਰੈਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਸੀ, ਉਸ ਤੋਂ ਬਾਅਦ ਜਿਵੇਂ ਹੀ ਚੋਣ ਕਮਿਸ਼ਨ ਵੱਲੋਂ ਬਿਗਲ ਵੱਜਾ ਤਾਂ ਸਭ ਨੇ ਹੀ ਆਪਣੇ ਆਪਣੇ ਉਮੀਦਵਾਰ ਉਤਾਰ ਦਿੱਤੇ। ਜੇਕਰ ਗੱਲ ਕਰੀਏ ਜਿੱਥੇ ਸਭ ਤੋਂ ਵੱਡੀ ਉਡੀਕ ਹੋ ਰਹੀ ਸੀ ਕਿ ਜਿਮਨੀ ਚੋਣਾਂ ਵਾਸਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਅਕਾਲੀ ਵਾਰਿਸ ਪੰਜਾਬ ਦੇ ਵੱਲੋਂ ਕਿਹੜਾ ਉਮੀਦਵਾਰ ਉਤਾਰਿਆ ਜਾਏਗਾ, ਤਾਂ ਅੱਜ ਆਪਾਂ ਉਹਦੇ ਤੇ ਗੱਲ ਕਰਦੇ ਹਾਂ। ਹਾਲਾਂਕਿ ਤੁਸੀਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਨੂੰ ਮਾਝੇ ਦੇ ਵਿੱਚ ਕਾਫੀ ਵੱਡਾ ਹੁੰਗਾਰਾ ਮਿਲਿਆ। ਜੇਕਰ ਗੱਲ ਕਰੀਏ ਆਪਾਂ ਖਡੂਰ ਸਾਹਿਬ ਦੀ, ਇੱਕ ਲੱਖ ਸਤਾਨਵੇਂ ਹਜ਼ਾਰ ਦੀਆਂ ਵੋਟਾਂ ਨਾਲ ਉਹਨਾਂ ਨੇ ਲੀਡ ਕੀਤਾ ਤੇ ਕਿਸੇ ਨੇ ਵੀ ਇੰਨੀਆਂ ਵੋਟਾਂ ਉੱਥੋਂ ਪ੍ਰਾਪਤ ਨਹੀਂ ਕੀਤੀਆਂ। ਭਾਈ ਅੰਮ੍ਰਿਤਪਾਲ ਖਾਲਸਾ ਜੀ ਜਿਹੜੇ ਇਸ ਟਾਈਮ ਡਿਬਰੂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉੱਥੋਂ ਹੀ ਉਹਨਾਂ ਨੇ ਐਲਾਨ ਕੀਤਾ ਸੀ, ਜਿੱਥੇ ਪਹਿਲਾ ਨਾਮ ਨਿਕਲ ਕੇ ਆਇਆ ਸੀ ਬੀਬੀ ਪਰਮਜੀਤ ਖਾਲੜਾ ਜੀ ਦਾ, ਲੇਕਿਨ ਉਹਨਾਂ ਨੇ ਉੱਥੋਂ ਜਿਮਨੀ ਚੋਣਾਂ ਲੜਨ ਲਈ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਸਮੇਂ-ਸਮੇਂ ਤੇ ਕਾਫੀ ਨਾਮ ਨਿਕਲਦੇ ਸਾਹਮਣੇ ਆਏ। ਉਹਨਾਂ ਦੇ ਪਿਤਾ ਦਾ ਆਪਣਾ ਨਾਮ ਵੀ ਆ ਰਿਹਾ ਸੀ, ਜਿਹੜੇ ਨੇ ਤਰਸੇਮ ਸਿੰਘ ਖਾਲਸਾ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਵੀ ਉਮੀਦਵਾਰ ਨਹੀਂ ਐਲਾਨ ਕੀਤਾ ਗਿਆ। ਭਾਈ ਅੰਮ੍ਰਿਤਪਾਲ ਖਾਲਸਾ ਜੀ ਜਿੱਥੇ ਜਿਮਨੀ ਚੋਣਾਂ ਵਾਸਤੇ ਉਹਨਾਂ ਨੇ ਅੱਜ ਇੱਕ ਐਲਾਨ ਕੀਤਾ ਹੈ, ਤੇ ਦੂਸਰੇ ਪਾਸੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਵੀ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਜਿਹੜੇ ਨੇ ਹਰੇਕ ਹਲਕੇ 'ਚੋਂ ਆਪਣੇ ਉਮੀਦਵਾਰ ਉਤਾਰਾਂਗੇ ਤੇ ਅਸੀਂ ਵੱਡੀ ਜਿੱਤ ਵੀ ਪ੍ਰਾਪਤ ਕਰਾਂਗੇ। ਜੇਕਰ ਗੱਲ ਕਰੀਏ ਸਿੱਖ ਭਾਈਚਾਰਾ, ਪੰਥਕ ਨਾਲ ਜੁੜੇ ਲੋਕ ਭਾਈ ਅੰਮ੍ਰਿਤ ਅੰਮ੍ਰਿਤਪਾਲ ਖਾਲਸਾ ਜੀ ਦੇ ਫੈਨ ਵੀ ਨੇ ਤੇ ਕਹਿ ਲਈਏ ਕਿ ਲੋਕਾਂ ਦੇ ਵਿੱਚ ਭਰਵਾਂ ਹੁੰਗਾਰਾ ਵੀ ਹੈ। ਹੁੰਗਾਰਾ ਤਾਂ ਬਾਬਾ ਬਕਾਲਾ ਸਾਹਿਬ ਵਿਖੇ ਹੀ ਦੇਖਿਆ ਗਿਆ ਸੀ, ਜਦੋਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਸਟੇਜ ਦੇ ਅੱਗੇ ਜਿਹੜੀ ਹੈ ਹਜ਼ਾਰਾਂ ਦੀ ਗਿਣਤੀ ਸੀ। ਜੇਕਰ ਅਸੀਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ ਜੀ ਹਜੇ ਡਿਬਰੂ ਜੇਲ੍ਹ ਦੇ ਵਿੱਚ ਨੇ, ਨਜ਼ਰਬੰਦ ਨੇ, ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚਾਹੇ ਕੋਈ ਹੋਰ ਵਿਰੋਧੀ ਪਾਰਟੀ ਹੋਵੇ, ਹਰੇਕ ਹੀ ਉਹਨਾਂ ਨੂੰ ਜਿਹੜਾ ਹੈ ਮਾੜਾ ਬੋਲ ਕਬੋਲ ਕਰਦਾ ਨਜ਼ਰ ਆਉਂਦਾ ਹੈ।
ਜੇਕਰ ਗੱਲ ਕਰੀਏ, ਕੱਲ ਕਾਂਗਰਸ ਪਾਰਟੀ ਦੇ ਇੱਕ ਵੱਡੇ ਆਗੂ ਦਾ ਵੀ ਬਿਆਨ ਨਿਕਲ ਕੇ ਆਇਆ, ਗੁਰਜੀਤ ਸਿੰਘ ਦਾ, ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਇੱਥੋਂ ਲੀਡ ਕਰ ਸਕਦੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨੇ ਜਿਵੇਂ ਖਡੂਰ ਸਾਹਿਬ ਤੋਂ ਲੀਡ ਕੀਤਾ, ਉਵੇਂ ਹੀ ਉਹਨਾਂ ਦਾ ਉਮੀਦਵਾਰ ਵੀ ਲੀਡ ਕਰ ਸਕਦਾ ਹੈ। ਭਾਈ ਅੰਮ੍ਰਿਤਪਾਲ ਖਾਲਸਾ ਜੀ ਜਿਹੜੇ ਇਸ ਟਾਈਮ ਭਾਵੇਂ ਡਿਬਰੂ ਜੇਲ੍ਹ 'ਚ ਬੈਠੇ ਨੇ, ਲੇਕਿਨ ਉਹਨਾਂ ਦੇ ਹੌਸਲੇ ਬੁਲੰਦ ਨੇ, ਉਹਨਾਂ ਦੇ ਸਾਥੀਆਂ ਦੇ ਹੌਸਲੇ ਬੁਲੰਦ ਨੇ ਤੇ ਜੇਕਰ ਗੱਲ ਕਰੀਏ ਮਾਝੇ ਏਰੀਏ ਦੇ ਹੌਸਲੇ ਬੁਲੰਦ ਨੇ। ਮਾਝਾ ਏਰੀਆ ਸਿੱਖੀ ਦਾ ਗੜ੍ਹ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਜੀ, ਜਿਨ੍ਹਾਂ ਦੇ ਹੱਕ ਦੇ ਵਿੱਚ ਹਮੇਸ਼ਾ ਹੀ ਮਾਝੇ ਦੇ ਲੋਕ ਖੜੇ ਦੇਖੇ ਨੇ। ਜੇਕਰ ਗੱਲ ਕਰੀਏ ਤਾਂ ਹੁਣ ਇੱਕ ਬਣਦੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਤਰਨਤਾਰਨ ਜਿਮਨੀ ਚੋਣਾਂ ਵਿੱਚ ਸੰਦੀਪ ਸਨੀ ਦੇ ਭਰਾ ਭਾਈ ਮਨਦੀਪ ਸਿੰਘ ਹੋਣਗੇ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ। ਸੰਦੀਪ ਸਿੰਘ ਸਨੀ, ਪਹਿਲਾਂ ਉਹਨਾਂ ਦਾ ਨਾਮ ਆ ਰਿਹਾ ਸੀ, ਲੇਕਿਨ ਉਹਨਾਂ ਦੇ ਜਿਹੜੇ ਹੈ ਤੁਹਾਨੂੰ ਪਤਾ ਹੀ ਹੈ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸਨੀ ਤੇ ਕਾਫੀ ਤਸ਼ੱਦਦ ਕੀਤਾ ਗਿਆ ਸੀ, ਲੇਕਿਨ ਉਹਨਾਂ ਨੇ ਆਪ ਨਹੀਂ ਜਿਹੜਾ ਹੈ ਵੋਟਾਂ ਲਈ ਉਮੀਦਵਾਰ ਬਣੇ। ਉਹਨਾਂ ਦੇ ਭਰਾ ਜਿਹੜੇ ਨੇ ਭਾਈ ਮਨਦੀਪ ਸਿੰਘ, ਉਹਨਾਂ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਹੈ, ਉਹ ਅਕਾਲੀ ਦਲ ਵਾਰਿਸ ਦੇ ਉਮੀਦਵਾਰ ਚੁਣੇ ਨੇ। ਜੇਕਰ ਗੱਲ ਕਰੀਏ ਤਾਂ ਹੁਣ ਜਿਹੜੇ ਸੰਦੀਪ ਸਿੰਘ ਸਨੀ ਦੇ ਸੱਕੇ ਭਰਾ ਨੇ ਭਾਈ ਮਨਦੀਪ ਸਿੰਘ ਹੋਣਗੇ ਅਕਾਲੀ ਦਲ ਦੇ ਵਾਰਿਸ, ਜਿਨ੍ਹਾਂ ਦੇ ਸਿਰ ਉੱਤੇ ਜਿਮਨੀ ਚੋਣਾਂ ਜਿੱਤਣਗੇ ਭਾਈ ਅੰਮ੍ਰਿਤਪਾਲ ਖਾਲਸਾ ਜੀ, ਜਿਨ੍ਹਾਂ ਨੇ ਅੱਜ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਹੈ। ਤੁਹਾਡੀ ਸਪੋਰਟ, ਤੁਹਾਡੀ ਮਾਝੇ 'ਚ ਬੈਠੇ ਲੋਕਾਂ ਦੀ ਸਪੋਰਟ ਦੀ ਜ਼ਰੂਰਤ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ, ਹਰੇਕ ਪਾਰਟੀ ਹੀ ਆਪਣਾ ਜ਼ੋਰ ਦਿਖਾਉਂਦੀ ਨਜ਼ਰ ਆ ਰਹੀ ਹੈ। ਦੇਖਣਾ ਇਹ ਹੋਏਗਾ ਕਿ ਇਹ ਸੈਮੀਫਾਈਨਲ ਕਿਹਦੀ ਝੋਲੀ 'ਚ ਪੈਂਦਾ ਹੈ। ਧੰਨਵਾਦ।